ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਿੰਡ ਰਾਮਪੁਰ ਅੱਜ ਖੁਸ਼ੀਆਂ 'ਚ ਡੁੱਬਿਆ ਹੋਇਆ ਸੀ, ਗਲੀ ਗਲੀ ਰੌਣਕ ਸੀ, ਘਰੋਂ ਘਰ ਗੀਤ ਸੁਣਾਈ ਦੇ ਰਹੇ ਸੀ। ਗੁਰਦੀਪ ਸਿੰਘ ਦੀ ਵੱਡੀ ਧੀ ਸਿਮਰਨ ਦਾ ਵਿਆਹ ਸੀ। ਪਿੰਡ ਦੇ ਚੋਟੀ ਦੇ ਧਣੀ ਗੁਰਦੀਪ ਸਿੰਘ ਨੇ ਧੀ ਦੀ ਸ਼ਾ ਸ਼ਾਦੀ ਸ਼ਾਨੋ ਸ਼ੌਕਤ ਨਾਲ ਕਰਨੀ ਸੀ ਤੇ ਦੁੱਲਾ ਪਰਮਿੰਦਰ ਵੀ ਅੱਗੇ ਚੰਗੇ ਖਾਨਦਾਨ ਦਾ ਸੀ। ਸਾਰੇ ਰਿਸ਼ਤੇਦਾਰ, ਦੋਸਤ, ਪਿੰਡ ਵਾਲੇ ਸਭ ਆਏ ਹੋਏ ਸਨ ਤੇ ਪੂਰੇ ਵਿਆਹ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ। ਸਾਰੇ ਲੋਕ ਨੱਚ ਰਹੇ ਸੀ, ਟੱਪ ਰਹੇ ਸੀ ਤੇ ਆਪਣੇ ਵਿਆਹ ਦੀਆਂ ਖੁਸ਼ੀਆਂ ਮਨਾ ਰਹੇ ਸੀ। ਸਾਰੇ ਲੋਕ ਬਹੁਤ ਹੀ ਖੁਸ਼ ਸੀ ਕਿਉਂਕਿ ਜੋ ਵਿਆਹ ਦੇ ਵਿੱਚ ਸਾਰੇ ਰਿਸ਼ਤੇਦਾਰ, ਸਕੇ ਸੰਬੰਧੀ ਪਹੁੰਚੇ ਹੋਏ ਸੀ ਤੇ ਹੁਣ ਤਿਆਰੀ ਸੀ ਆਨੰਦ ਕਾਰਜ ਹੋਣ ਦੀ। ਜਦੋਂ ਆਨੰਦ ਕਾਰਜ ਹੋਣ ਹੀ ਵਾਲੇ ਸੀ ਤੇ ਗੁਰਦੀਪ ਸਿੰਘ ਵਿਆਹ ਦੀਆਂ ਰਸਮਾਂ ਦੇ ਵਿੱਚ ਵਿਅਸਤ ਸੀ ਤੇ ਉਹ ਖੁਸ਼ ਸੀ ਕਿ ਉਸ ਦੀ ਧੀ ਇੱਕ ਸੁਖੀ ਜੀਵਨ ਦੀ ਤਰਫ ਪੈਰ ਰੱਖ ਰਹੀ ਹੈ। ਪਰ ਅਚਾਨਕ ਹੀ ਹਲਚਲ ਮਚ ਗਈ। ਹਟੋ, ਮੈਨੂੰ ਸ਼ਗਨ ਦੇਣ ਦਿਓ। ਹਾਲ 'ਚ ਇੱਕ ਅਣਜਾਣਾ ਪਰ ਸ਼ਕਲੋਂ ਜਾਣ ਪਛਾਣ ਵਾਲਾ ਮੁੰਡਾ ਦਿਖਾਈ ਦਿੱਤਾ। ਸਭ ਦੀਆਂ ਅੱਖਾਂ ਫਟੀਆਂ ਰਹਿ ਗਈਆਂ। ਉਹ ਗੁਰਚਰਨ ਸਿੰਘ ਸੀ ਜੋ ਪੰਦਰਾਂ ਸਾਲ ਪਹਿਲਾਂ ਮਰ ਚੁੱਕਿਆ ਸੀ। ਗੁਰਚਰਨ ਸਿੰਘ ਜੋ ਗੁਰਦੀਪ ਦਾ ਭਰਾ ਸੀ, ਜਿਸ ਦੀ ਮੌਤ ਜੋ ਕਿ ਇੱਕ ਐਕਸੀਡੈਂਟ ਦੇ ਵਿੱਚ ਹੋ ਗਈ ਸੀ। ਇਹ ਜਿਉਂਦਾ ਕਿਵੇਂ ਹੈ? ਇਹ ਕੋਈ ਭੂਤ ਤਾਂ ਨਹੀਂ? ਹਾਲ 'ਚ ਚੀਕਾਂ ਪੈਣ ਲੱਗੀਆਂ। ਕੁਝ ਔਰਤਾਂ ਨੇ ਮੱਥੇ ਤੇ ਦੁਹਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਿਹੜੀ ਆਫਤ ਆ ਗਈ ਹੈ ਵਿਆਹ ਦੇ ਵਿੱਚ? ਗੁਰਦੀਪ ਸਿੰਘ ਦੀ ਤਾਂਘ ਉਸੇ ਥਾਂ ਲੱਗ ਗਈ। ਉਹ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਕਰ ਰਿਹਾ ਸੀ। ਸਭ ਦੀ ਇੱਕ ਹੀ ਗੱਲ, ਇਹ ਗੁਰਚਰਨ ਤਾਂ ਪੰਦਰਾਂ ਸਾਲ ਪਹਿਲਾਂ ਮਰ ਗਿਆ ਸੀ। ਅਗਲੇ ਪਲ ਹਾਲ ਵਿੱਚ ਸਹਿਮ ਛਾ ਗਿਆ। ਕੀ ਇਹ ਹਕੀਕਤ ਗੁਰਚਰਨ ਸੱਚਮੁੱਚ ਜਿਉਂਦਾ ਸੀ ਜਾਂ ਕੋਈ ਭੂਤਿਆਈ ਵਾਪਰਿਆ ਸੀ? ਇਹ ਸੱਚਾਈ ਖੋਲ੍ਹਣ ਦੇ ਲਈ ਤੁਹਾਨੂੰ ਪੰਦਰਾਂ ਸਾਲ ਪਿੱਛੇ ਜਾਣਾ ਪਵੇਗਾ। ਜੀ ਹਾਂ, ਦੱਸ ਦਈਏ ਕਿ ਇਹ ਅਨੋਖਾ ਵਿਆਹ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੰਦਰਾਂ ਸਾਲ ਪਹਿਲਾਂ ਇੱਕ ਰੋਡ ਐਕਸੀਡੈਂਟ ਦੇ ਵਿੱਚ ਗੁਰਚਰਨ ਮਾਰਿਆ ਗਿਆ ਸੀ, ਪਰ ਉਸ ਨੂੰ ਕਿਸੇ ਨੇ ਬਚਾ ਲਿਆ ਸੀ। ਪਰ ਬਾਅਦ ਦੇ ਵਿੱਚ ਜਦੋਂ ਵਾਪਸ ਆਪਣੇ ਪਿੰਡ ਦੇ ਵਿੱਚ ਆਇਆ ਤਾਂ ਉਸ ਨੂੰ ਪਤਾ ਲੱਗਿਆ ਕਿ ਪਰਿਵਾਰਕ ਮੈਂਬਰਾਂ ਨੇ ਤਾਂ ਉਸ ਨੂੰ ਮਰਿਆ ਹੋਇਆ ਸਮਝ ਕੇ ਭੋਗ ਵੀ ਪਾ ਦਿੱਤਾ ਹੈ। ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਬਾਅਦ ਦੇ ਵਿੱਚ ਉਹ ਵਾਪਸ ਚਲਾ ਗਿਆ। ਅਤੇ ਹੁਣ ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਭਰਾ ਦਾ ਵਿਆਹ ਹੋਣ ਵਾਲਾ ਹੈ ਤਾਂ ਉਹ ਵਿਆਹ ਵਾਲੇ ਦਿਨ ਸ਼ਗਨ ਦੇਣ ਦੇ ਲਈ ਪਹੁੰਚਿਆ, ਕਿਉਂਕਿ ਦੋਨਾਂ ਭਰਾਵਾਂ ਦੇ ਵਿਚਕਾਰ ਬਹੁਤ ਹੀ ਜ਼ਿਆਦਾ ਪਿਆਰ ਸੀ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।